ਬੁੱਗਾ ਤਾਂ ਤਾਂ ਕਰ, ਤੇਰੀ ਫੋਟੋ ਖਿੱਚ ਕੇ। ਤੂੰ ਸੋਹਣਾ ਬੜਾ ਪਿਆਰਾ ਬਹੁਤ ਆ ਬੱਚਾ। ਏਡੇ ਸੋਹਣਾ ਬੱਚਾ ਕੌਣ ਛੱਡ ਗਿਆ ਇੱਥੇ ਪੁੱਤ? ਹੈਂ ਬੱਚੇ? ਹਾਏ ਓਏ, ਓਏ ਪਾਪੀ ਲੋਕੋ, ਓ ਪਾਪੀਓ, ਆਹ ਕੰਮ ਨਾ ਕਰਿਆ ਕਰੋ। ਆਹ ਵੇਖੋ ਕਿੱਡੀ ਪਿਆਰੀ ਬੱਚੀ ਆ ਹਨਾ, ਇਹ ਵਿਚਾਰੀ ਸੂਣ ਵਾਲੀ ਆ ਬਾਈ ਓਏ, ਇਹ ਸੂਣ ਵਾਲੀ ਆ ਓਏ, ਐਡੇ ਪਾਪ ਨਾ ਕਰਿਆ ਕਰੋ। ਇਹਨੂੰ ਬਾਈ ਕੋਈ ਛੱਡ ਗਿਆ ਇੱਥੇ ਤਾਂ ਬਾਈ ਮੇਰੀ ਬਸ ਬੇਨਤੀ ਹੁੰਦੀ ਹੈ ਨਾ ਤੁਹਾਡੇ ਅੱਗੇ, ਚਲੋ ਤੁਸੀਂ ਹੱਲ ਕਰ ਦਿੰਦੇ ਹੁੰਦੇ ਹਰ ਇੱਕ ਗੱਲ ਦਾ, ਮਸਲੇ ਦਾ, ਇਹਦਾ ਵੀ ਕਰਕੇ ਦਿਓ ਬਾਈ ਕੋਈ, ਇਹਨੂੰ ਕੋਈ ਸ਼ੈਲਟਰ ਲੈ ਜੇ ਹਨਾ, ਵੀ ਇਹ ਹੈਗੀ ਪਲੀ ਹੋਈ ਕਿਸੇ ਦੇ ਘਰੇ ਬੱਚੀ, ਇਹ ਬੱਚਾ ਪਲਿਆ ਹੋਇਆ ਬਾਈ, ਤੇ ਜਦੋਂ ਸੜਕਾਂ ਤੇ ਰੁਲਣਾ ਪੈਂਦਾ ਨਾ ਇਹਨੂੰ, ਹੁਣ ਪਤਾ ਨਹੀਂ ਵੀ ਮੈਂ ਕੀ ਖਾਵਾਂ ਕੀ ਨਾ, ਹੁਣ ਸਮਝ ਤੋਂ ਬਾਹਰ ਹੋ ਜਾਂਦਾ ਕੰਮ ਕਈ ਵਾਰੀ ਤਾਂ ਨਾ ਮੇਰਾ ਵੀ ਫਿਰ ਦਿਮਾਗ ਖਰਾਬ ਹੋ ਜਾਂਦਾ। ਬਈ ਤੁਸੀਂ ਦੇਖੋ ਕਿੱਡੀ ਪਿਆਰੀ ਹੈ ਹਨਾ, ਸੂਣ ਵਾਲੀ ਹੈ ਬਾਈ। ਇਹਦਾ ਕੋਈ ਜਲਦ ਤੋਂ ਜਲਦ ਸਾਨੂੰ ਚਾਹੀਦਾ ਬੰਦਾ ਜਿਹੜਾ ਕੋਈ ਇਹਦਾ ਹੱਲ ਕਰੇ, ਇਹਨੂੰ ਲੈ ਕੇ ਜਾਵੇ, ਕੋਈ ਸ਼ੈਲਟਰ ਵਾਲਾ ਲੈ ਜਾਓ ਬਾਈ। ਉਰੇ ਆ ਬੱਚੇ ਬਾਈ, ਸੂਣ ਵਾਲੀ ਹੈ ਬਾਈ ਯਾਰ। ਬਾਈ ਜਿਹੜੇ ਮੰਨ ਕੇ ਚੱਲੋ ਤੁਸੀਂ ਇਹੋ ਜਿਹੇ ਲੋਕ ਆ ਹਨਾ, ਜਿਹੜੇ ਇਹਨਾਂ ਨੂੰ ਉਰੇ ਆ, ਉਰੇ ਆ, ਤੇ ਇਹਨਾਂ ਨੂੰ ਛੱਡ ਕੇ ਜਾਂਦੇ ਬਾਈ, ਫਿਰ ਕੀ ਕਹਿਣਾ ਆਪਣਾ?
ਗਰਮੀ ਹੈਗੀ ਯਾਰ ਨਾ।
ਹੈਂ? ਵੀ ਇਹ ਬੱਚਾ ਤੁਸੀਂ ਵੇਖ ਲਓ ਵੀ ਠੰਡ 'ਚ ਪਲਿਆ ਹੋਊਗਾ ਹਨਾ, ਵਧੀਆ।
ਨਹੀਂ ਯਾਰ, ਪਤਾ ਕੀ ਹੈ ਬਈ, ਗਰਮੀ ਹੈਗੀ ਆ ਤੇ ਵਧੀਆ ਨਸਲ ਦੀ ਸੋਹਣੀ ਆ ਕੁੱਤੀ ਯਾਰ।
ਹਾਂ। ਹਾਂ।
ਤੇ ਹੁਣ ਵਿਚਾਰੀ ਸੂਗੀ ਤੇ ਇਹਦੇ ਬੱਚੇ ਅੱਧੇ ਮਰ ਜਾਣਗੇ ਇਹਦੇ। ਮਾੜੀ ਗੱਲ ਹੈ ਜਿਹੜਾ ਬੰਦਾ ਛੱਡ ਕੇ ਜਾਂਦਾ, ਆਪਾਂ ਤਾਂ ਕਹਿੰਦੇ ਬਾਈ ਯਾਰ।
ਬੱਚੇ ਬਹੁਤ ਮਾੜੀ ਗੱਲ ਹੈ ਹਨਾ, ਤੇ ਪਰ ਨਹੀਂ ਕਰਨਾ ਚਾਹੀਦਾ ਐਂ।
ਨਹੀਂ ਨਹੀਂ, ਮਾੜੀ ਗੱਲ।
ਹੁਣ ਵੀ ਵੇਖ ਵੀ ਭਾਲਦੀ ਫਿਰਦੀ ਹੈ ਬਈ ਇਹ ਵੀ ਮੈਨੂੰ ਕੁਝ ਖਾਣ ਨੂੰ ਮਿਲ ਜੇ, ਤਾਂ ਐਡੇ ਐਡੇ ਪਾਪ ਨਾ ਕਰਿਆ ਕਰੋ ਵੀ ਇਹਨੂੰ।
ਨਹੀਂ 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 ਨਹੀਂ, ਪ੍ਰਮਾਤਮਾ ਦੇਖਦਾ ਬਾਈ, ਛੱਡਿਆ ਨਾ ਕਰੋ ਯਾਰ, ਬਹੁਤ ਮਾੜੀ ਗੱਲ ਹੈ ਨਾ।
ਹੈਂ ਵੀ ਹਾਂ, ਜਾਂ ਕਿਸੇ ਸ਼ੈਲਟਰ ਭੇਜ ਦਿਓ, ਜੇ ਨਹੀਂ ਤੁਸੀਂ ਰੱਖਣਾ ਚਾਹੁੰਦੇ ਕਿਸੇ ਸ਼ੈਲਟਰ ਭੇਜ ਦਿਓ, ਸ਼ੈਲਟਰ ਛੱਡ
ਹਾਂ, ਬਿਲਕੁਲ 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 ਯਾਰ। ਇੱਥੇ ਫਿਰਦੀ ਹੈ, ਨਸ਼ੀਲੀ ਚੀਜ਼ ਕੋਈ ਹੋਈ ਤੇ ਖਾ ਕੇ ਮਰ ਜੂ ਵਿਚਾਰੀ ਯਾਰ।
ਖਾ ਕੇ ਮਰ ਜੂ, ਇਹਨੂੰ ਪਤਾ ਹੀ ਨਹੀਂ ਮੈਂ ਕੀ ਖਾਵਾਂ।
ਬਾਕੀ ਰੋਡ ਹੈਗਾ ਨਾ, ਹੈਗੀ ਹੈ ਯਾਰ।
ਹਾਂ ਵੀ ਰੂੜੀਆਂ ਤੇ ਭਾਲਦੀ ਫਿਰਦੀ ਬਈ ਇਹ ਖਾਣ ਨੂੰ ਕੁਛ।
ਮਾੜੀ ਗੱਲ ਹੈ ਯਾਰ, ਮਾੜੀ ਗੱਲ।
ਤਾਂ ਬਈ ਮੇਰੀ ਅਪੀਲ ਆ, ਹਰ ਵੀਡੀਓ 'ਚ ਹੁੰਦੀ ਆ ਹਨਾ, ਵੀ ਇਹਨੂੰ ਕੋਈ ਸ਼ੈਲਟਰ ਵਾਲਾ ਕੋਈ ਅਡੋਪਟ ਕਰਨਾ ਚਾਹੁੰਦਾ ਤਾਂ ਬਈ ਆਪਾਂ ਕਰਵਾ ਦਿਆਂ ਸੀ, ਵੀ ਭਾਲਦੀ ਫਿਰਦੀ ਆ ਰੂੜੀਆਂ ਤੇ।
ਹਾਂ, ਨਹੀਂ ਕੁੱਤੀ ਸੋਹਣੀ ਹੈ ਯਾਰ, ਇਹ ਤਾਂ ਦੇਖੀ ਲੱਗੀ ਯਾਰ, ਸੋਹਣੇ ਲੱਗੇ ਯਾਰ।
ਹਾਂ ਵੀ ਇਹਨੂੰ ਕੋਈ ਉਂਝ ਵੀ ਰੱਖ ਲੈ ਨਾ, ਕੋਈ ਊਂ ਵੀ ਰੱਖ ਲੈ, ਉਹ ਵੀ ਸੋਹਣੀ ਸੂਣ ਵਾਲੀ ਆ, ਬਾਕੀ ਬੱਚੇ ਦੇਊਗੀ ਹੁਣ ਹਨਾ, ਤੇ ਸੋਹਣੇ ਬੱਚੇ ਦੇਊਗੀ, ਸੂਣ ਵਾਲੀ ਬਾਈ।
ਉਂਝ ਵੀ ਸੋਹਣੀ ਹੈ ਯਾਰ।
ਐਡੇ ਐਡੇ ਪਾਪ ਨਾ ਕਰਿਆ ਕਰੋ ਲੋਕੋ।
ਭਟਕਦੀ ਫਿਰਦੀ ਯਾਰ ਵਿਚਾਰੀ ਯਾਰ, ਮਾੜੀ ਗੱਲ।
ਭੜਕਦੀ ਫਿਰਦੀ ਹੈ ਉਹ ਦੇਖੋ, ਤੁਸੀਂ ਦੇਖ ਸਕਦੇ ਹੋ ਭੜਕਦੀ ਫਿਰਦੀ ਹੈ, ਹੁਣ ਭੜਕਣਾ ਲੱਗੀ ਪਈ ਇਹਨੂੰ, ਮੈਂ ਜਾਵਾਂ ਕਿੱਧਰ, ਕੀ ਖਾਵਾਂ।
ਐਂ ਹੁੰਦਾ ਨਾ, ਜਿਹੜੇ ਰੱਖੇ ਕੁੱਤੇ ਹੁੰਦੇ ਆ, ਉਹਨਾਂ ਨੂੰ ਫਿਰ ਹੁੰਦਾ ਯਾਰ ਨਾ ਵੀ ਕੀ ਕਰੀਏ, ਔਖਾ ਹੋ ਜਾਂਦਾ, ਔਖਾ ਹੋ ਜਾਂਦਾ ਬਿਲਕੁਲ।
ਔਖਾ ਬਹੁਤ ਹੋ ਜਾਂਦਾ ਬਈ ਹਨਾ, ਬਾਹਲਾ ਔਖਾ ਹੋ ਜਾਂਦਾ ਜਿਹੜਾ।
ਜਿਹੜੇ ਰੱਖੇ ਕੁੱਤੇ ਵੀਰ, ਉਹਨਾਂ ਨੂੰ ਔਖਾ ਹੋ ਜਾਂਦਾ ਯਾਰ।
ਹਾਂ, ਇੱਕ ਤਾਂ ਸੜਕ ਤੇ ਪਲਿਆ ਜਿਹੜਾ ਜੰਮਿਆ ਸੜਕ ਤੇ ਹਨਾ, ਉਹਨਾਂ ਚੱਲੀ ਜਾਂਦਾ।
ਹਾਂ, ਉਹ ਤਾਂ ਉਹਨਾਂ ਦਾ ਚੱਲੀ ਜਾਂਦਾ ਯਾਰ।
ਜਿਹੜਾ ਐ ਪਾਲ ਕੇ ਆਪਾਂ ਬੱਚਿਆਂ ਵਾਂਗੂ ਸੰਭਾਲ ਕੇ ਕਰਕੇ ਤੇ ਉਹਨੂੰ ਐ ਸੜਕਾਂ ਤੇ ਛੱਡ ਦੇਣਾ ਰੁਲਣ ਨੂੰ, ਤੇ ਬਹੁਤ ਮਾੜੀ ਗੱਲ ਆ ਬਈ ਇਹ।
ਬਿਲਕੁਲ ਬਿਲਕੁਲ।
ਤਾਂ ਜਿਵੇਂ ਕਿ ਮੈਂ ਕੱਲ ਵੀਡੀਓ ਪਾਈ ਸੀ ਇੱਕ ਬਈ, ਅੰਮ੍ਰਿਤਸਰ ਦਾ ਸੀਗਾ ਬੱਚਾ, ਉਹਦੀ ਰੀੜ੍ਹ ਵਾਲੀ ਹੱਡੀ ਟੁੱਟੀ ਸੀਗੀ, ਤੇ ਉਹਦੀ ਮੈਂ ਰਾਤ ਵੀਡੀਓ ਪਾਈ ਸੀ ਤੇ ਰਾਤ ਹੀ ਉਹਦਾ ਹੱਲ ਹੋ ਗਿਆ ਸੀ, ਅੰਮ੍ਰਿਤਸਰੋਂ ਫੋਨ ਆ ਗਿਆ ਸੀਗਾ।
ਹੂੰ ਹੂੰ ਹੂੰ। ਠੀਕ ਹੈ।
ਤੇ ਉਹ ਭਰਾ ਦਾ ਹੀ ਮੈਂ ਧੰਨਵਾਦ ਹਨਾ ਕਰਦਾ ਵੀ ਜਿਹਨੇ ਮਿੰਟੋ ਮਿੰਟ ਹੀ ਵੀ ਉਹ ਬੱਚੇ ਦਾ ਮਸਲਾ ਹੱਲ ਕਰਾਤਾ ਵੀ।
ਹੂੰ।
ਕਹਿੰਦਾ ਉਹ ਸੀਗਾ ਜ਼ਿਲ੍ਹਾ ਬਾਬਾ ਬਕਾਲਾ ਸਾਹਿਬ ਦੀ ਸੀ ਉਹ ਵੀਡੀਓ, ਉਹ ਬਸ ਉਹਦਾ ਹੀ ਹੱਲ ਹੋ ਗਿਆ ਸੀ ਉਹਦਾ, ਕਹਿੰਦੇ ਵੀ ਅਸੀਂ ਲੈ ਜਾਂਦੇ ਇਹਨੂੰ, ਤੇ ਉਹ ਵੀਡੀਓ ਪਾਈ ਹੈ।
ਠੀਕ ਹੈ। ਹੂੰ।
ਤੇ ਬਾਈ ਇਹਦਾ ਵੀ ਕੋਈ ਨਾ ਕੋਈ ਹੱਲ ਕਰਕੇ ਦਿਓ। ਇਹ ਪਿੰਡ ਭੀਟੀ ਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਇਹ ਪਿੰਡ ਹੈ ਜੀ। ਤਾਂ ਇੱਥੇ ਬਈ ਇਹ ਫਿਰਦਾ ਬੱਚਾ, ਤੇ ਇਹਦਾ ਜਲਦ ਤੋਂ ਜਲਦ ਕੋਈ ਹੱਲ ਕਰੋ ਜੀ। ਉਹ thank you by.